ਇਹ ਸਾਡਾ ਕੈਂਪ ਜਿਹੜਾ ਜੀ, ਇਹ ਹੈਗਾ ਸਾਡਾ ਹੜ੍ਹ ਪੀੜਤ, ਸਾਡੇ ਹੜ੍ਹ ਪੀੜਤ ਪਰਿਵਾਰਾਂ ਦੇ ਪਿੰਡ ਪਿੰਡਾਂ ਦੇ ਪਰਿਵਾਰਾਂ ਦਾ ਆਪਣਾ ਕੈਂਪ ਇਹਦਾ ਨਾਮ ਅਸੀਂ ਰੱਖਿਆ। ਇਹ ਸਾਡੀ ਮਜਬੂਰੀ ਬਣ ਗਈ ਜੀ, ਕਿਉਂਕਿ ਇੱਥੇ ਜਿੰਨੇ ਵੀ ਸੰਗਤਾਂ ਰਸਦਾਂ ਲੈ ਕੇ ਆਉਂਦੀਆਂ ਸੀ, ਉਹਦਾ ਜਿਹੜਾ ਮਿਸਯੂਜ਼ ਬਹੁਤ ਹੋ ਰਿਹਾ ਸੀਗਾ। ਉਹ ਸਾਡੇ ਅਫੈਕਟਡ ਲੋਕਾਂ ਨੂੰ ਘੱਟ ਤੇ ਬਾਹਰਲੇ ਲੋਕਾਂ ਨੂੰ ਜ਼ਿਆਦਾ ਦਿੱਤਾ ਜਾਂਦਾ ਸੀਗਾ। ਤੇ ਉੱਥੇ ਤੇ ਚਲੋ ਹੋ ਸਕਦਾ ਅਸੀਂ ਮੰਨਦੇ ਹਾਂ ਵੀ ਕਈਆਂ ਦੀ ਰਾਜਨੀਤੀ, ਕਈਆਂ ਦੋ ਹਜ਼ਾਰ ਸਤਾਈ ਵਿੱਚ ਸਰਕਾਰ ਬਣਾਉਣੀ ਹੋਵੇ, ਅਸੀਂ ਤਾਂ ਬਣਾਉਣੀ ਨਹੀਂ, ਅਸੀਂ ਤਾਂ ਸਾਨੂੰ ਤਾਂ ਇਹਨੇ ਉਜਾੜ ਦਿੱਤਾ ਵਾ ਇਸ ਹੜ੍ਹ ਨੇ, ਪਾਣੀ ਨੇ। ਤੇ ਅਸੀਂ ਚਾਹੁੰਦੇ ਹਾਂ ਵੀ ਜਿਹੜੇ ਉਜੜੇ ਲੋਕ ਆ, ਜਿਹੜੀਆਂ ਸੰਗਤਾਂ ਰੁਪਈਆ ਰੁਪਈਆ ਇਕੱਠਾ ਕਰਕੇ ਲਿਆਉਂਦੀਆਂ, ਤੇ ਉਹ ਜਿਹੜੇ ਪ੍ਰਭਾਵਿਤ ਲੋਕ ਆ ਉਹਨਾਂ ਤੱਕ ਪਹੁੰਚੇ। ਇਸ ਕਰਕੇ ਸਾਨੂੰ ਇਹ ਜਿਹੜਾ ਆਪਣਾ ਇੱਕ ਕੈਂਪ ਸਥਾਪਿਤ ਕਰਨਾ ਪਿਆ ਇੱਥੇ ਬਾਊਪੁਰ ਪੁਲ ਦੇ ਉੱਪਰ। ਇਹ ਸਾਡਾ ਪਹਿਲਾਂ ਹੀ ਪੁਲ ਤੇ ਇੱਥੋਂ ਕੈਂਪ ਸਟਾਰਟ ਹੋ ਜਾਂਦਾ ਵਾ, ਤੇ ਇੱਥੇ ਅਸੀਂ ਜਿਹੜੀਆਂ ਵੀ ਸੰਗਤਾਂ ਲੈ ਕੇ ਆਉਂਦੀਆਂ ਰਸਦਾਂ ਜਮ੍ਹਾਂ ਕਰ ਲਈਦੀਆਂ, ਫਿਰ ਜਿਹੜੇ ਪ੍ਰਭਾਵਿਤ ਲੋਕਾਂ ਨੂੰ ਡਿਸਟ੍ਰੀਬਿਊਟ ਕਰ ਦਈਦੀਆਂ।
ਅਪੀਲ ਕੀ ਕਰਨੀ ਚਾਹੁੰਦੇ ਹੋ ਲੋਕਾਂ ਨੂੰ?
ਅਪੀਲ ਸਾਡੀ ਇਹ ਆ ਜੀ, ਇੱਥੇ ਜੇ ਆ ਜਿਹੜਾ ਖਾਣ ਪੀਣ ਵਾਲਾ ਰਾਸ਼ਨ ਆ ਨਾ ਜੀ, ਇਹਦਾ ਬਹੁਤ ਹੋ ਗਿਆ ਸਾਡੇ ਕੋਲ। ਅਸੀਂ ਚਾਹੁੰਦੇ ਆ ਵੀ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਭਰਾਵਾਂ ਭਰਾਵਾਂ ਨੇ ਅਜੇ ਤੱਕ ਇੱਥੇ ਨਹੀਂ ਪਹੁੰਚੇ, ਉਹ ਅਜੇ ਵੀ ਦਸ ਵੀਹ ਦਿਨ ਇਸ ਚੀਜ਼ ਦੀ ਵੇਟ ਕਰਨ, ਤੇ ਆਉਣ ਵਾਲੇ ਸਮੇਂ ਦੇ ਵਿੱਚ ਸਾਨੂੰ ਜਿਹੜੀ ਆ ਡੀਜ਼ਲ ਦੀ ਲੋੜ ਪੈਣੀ ਆ, ਸਾਨੂੰ ਇੱਥੇ ਆਪਣੀਆਂ ਫਸਲਾਂ, ਟਰੈਕਟਰਾਂ ਦੀ ਲੋੜ ਪੈਣੀ ਆ, ਟਰੈਕਟਰਾਂ ਦੀ ਸੇਵਾ ਕਰ ਸਕਦੇ ਆ। ਫਸਲਾਂ ਬੀਜਣ ਵਾਸਤੇ ਸਾਨੂੰ ਬੀਜ ਦੀ, ਖਾਦ ਦੀ ਲੋੜ ਪੈਣੀ ਆ। ਜਿਹੜੇ ਘਰ ਰੁੜ ਗਏ ਨੇ ਉਹਨਾਂ ਨੂੰ ਮੁੜ ਸਰ ਉਸਾਰੀ ਦੇ ਵਾਸਤੇ ਉਹਨਾਂ ਨੂੰ ਘਰ ਬਣਾ ਕੇ ਦੇਣ, ਜਿਹੜੇ ਮੁੜ ਵਸੇਬਾ ਪ੍ਰੋਗਰਾਮ ਦੇ ਤਹਿਤ ਉਹ ਆਪਣੀ ਸੇਵਾ ਕਰ ਸਕਦੇ ਆ ਜੀ।